ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਬਾ ਗੁਲਾਬ ਸਿੰਘ ਹੈ, ਕੀਰਤਨ ਕਰਦਾ ਹੈ, ਗਾਣੇ ਵੀ ਗਾਉਂਦਾ ਧਾਰਮਿਕ, ਕਾਫੀ ਫੇਮਸ ਹੋਇਆ ਹੋਇਆ। ਉਹਨੇ ਗੁਰਾਇਆਂ ਲਾਗੇ ਧਾਰਮਿਕ ਦੀਵਾਨ ਲਾਏ, ਮਨਸੂਰ ਪਿੰਡ ਸ਼ਾਇਦ ਹੈਗਾ, ਮਨਸੂਰਪੁਰ ਪਿੰਡ ਹੈਗਾ ਕੋਈ ਉੱਥੇ। ਉੱਥੋਂ ਦੀ ਇੱਕ ਵੀਡੀਓ ਵਾਇਰਲ ਹੋਈ, ਬਰਿੰਦਰ ਕੁਮਾਰ ਉਹ ਮੁੰਡੇ ਦਾ ਨਾਮ, ਪੜ੍ਹਿਆ ਲਿਖਿਆ। ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਹੈ, ਕਿਸੇ ਨੂੰ ਕੁਝ ਇਸ਼ਾਰੇ ਦੇ ਨਾਲ ਸਮਝਾਉਣਾ ਚਾਹੁੰਦਾ ਸੀ ਤੇ ਉਹਦੀ ਇੰਟਰਵਿਊ ਵੀ ਉਹ ਮੁੰਡੇ ਦੀ ਆ ਚੁੱਕੀ ਹੈ। ਪੜ੍ਹਿਆ ਲਿਖਿਆ ਨੌਜਵਾਨ ਹੈ ਉਹ। ਤੇ ਇਹ ਬਾਬਾ ਕੀਰਤਨ ਕਰਦਾ ਕਰਦਾ ਕਹਿੰਦਾ, ਤੂੰ ਡਿਸਟਰਬ ਕੀਤਾ ਮੈਨੂੰ, ਇਕਾਗਰਤਾ ਭੰਗ ਕਰਤੀ। ਕਾਫੀ ਤਲਖੀ ਵਿੱਚ ਆਇਆ। ਉੱਥੇ ਉਹਨੂੰ ਸ਼ਰਾਪ ਦਿੱਤਾ ਗਿਆ। ਕਹਿੰਦਾ, ਜਾਂ ਤਾਂ ਤੂੰ ਮਾਫੀ ਮੰਗ ਲੈ ਵੀ ਮੇਰੇ ਕੋਲੋਂ ਗਲਤੀ ਹੋਈ ਹੈ, ਤੇ ਨਹੀਂ ਫਿਰ ਕਹਿੰਦਾ 2027 ਦੇ ਵਿੱਚ 650 ਸਾਲਾ ਪਤਾ ਨਹੀਂ ਕੀ ਆਉਣਾ ਹੈ, ਉਦੋਂ ਕਹਿੰਦਾ ਤੈਨੂੰ ਕੋੜ੍ਹ ਹੋ ਜਾਊਗਾ। ਇਹ ਸ਼ਰਾਪ ਦਿੱਤਾ। ਅੱਛਾ, ਜਿਹੜਾ ਬਾਬਾ ਗੁਲਾਬ ਸਿੰਘ ਹੈ, ਮੈਂ ਇਹਦੇ ਨਾਲ ਫੋਨ ਤੇ ਗੱਲ ਕੀਤੀ। ਇਹ ਪਹਿਲਾਂ ਤਾਂ ਬੋਲਦਾ ਨਹੀਂ ਸੀ, ਕਾਫੀ ਪੂਛ ਨੂੰ ਅੱਗ ਲੱਗੀ ਹੋਈ ਸੀ, ਕਿਉਂਕਿ ਮੈਂ ਇਹਨਾਂ ਦੇ ਖਿਲਾਫ ਬੋਲਦਾ ਹੁੰਨਾ, ਮੇਰੇ ਨਾਲ ਗੱਲ ਕਿੱਦਾਂ ਕਰਨਗੇ। ਫਿਰ ਇਹਨੂੰ ਕਿਹਾ, ਮੈਂ ਕਿਹਾ ਮੈਨੂੰ ਕਸਮ ਲੱਗੇ ਗੁਰੂ ਗ੍ਰੰਥ ਸਾਹਿਬ ਦੀ, ਮੈਂ ਤੇਰੇ ਹੱਕ ਵਿੱਚ ਬੋਲਣਾ। ਇਹ ਕਹਿ ਕੇ ਇਹਨੂੰ ਬੁਲਾਇਆ ਮੈਂ, ਫਿਰ ਬੋਲਿਆ। ਅੱਛਾ, ਮੈਂ ਬੇਨਤੀ ਕਰਨੀ ਹੈ, ਜਿਹੜੇ ਬੰਦੇ ਕਸਮਾਂ ਪਾਉਂਦੇ ਨੇ ਜਾਂ ਕਸਮਾਂ ਤੇ ਯਕੀਨ ਕਰਦੇ ਨੇ, ਇਹ ਕੂੜ ਹੈ, ਕੁਛ ਨਹੀਂ ਹੈ। ਕਸਮਾਂ ਪਾਉਣ ਦੇ ਨਾਲ ਕੁਝ ਨਹੀਂ ਹੁੰਦਾ। ਜਦੋਂ ਕਿਸੇ ਬੰਦੇ ਨੂੰ ਦੋਸ਼ੀ ਘੋਸ਼ਿਤ ਕੀਤਾ ਜਾਂਦਾ ਹੈ, ਦੋਸ਼ੀ ਠਹਿਰਾਇਆ ਜਾਂਦਾ ਹੈ, ਉਦੋਂ ਉਹਦੇ ਦੋਸ਼ੀ ਹੋਣ ਦੇ ਐਵੀਡੈਂਸ ਜ਼ਰੂਰੀ ਹੁੰਦੇ ਆ। ਇਹ ਜਿਹੜੇ ਧਰਮਾਂ ਦਾ, ਮਜ਼ਹਬਾਂ ਦਾ ਡਰ ਪਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਨਾ, ਇਹ ਲੁਟੇਰੇ ਗੁੰਡੇ ਨੇ। ਮੈਂ ਜਿਹੜੀ ਬੇਨਤੀ ਕਰਨੀ ਹੈ, ਹੁਣ ਇਹ ਕਹਿੰਦਾ ਵੀ 2027 ਵਿੱਚ ਉਹ ਮੁੰਡੇ ਨੂੰ, ਬਰਿੰਦਰ ਨੂੰ, ਜਿਹੜਾ ਕਹਿੰਦੇ ਇਕਾਗਰਤਾ ਭੰਗ ਕਰਦਾ ਸੀ, ਕਹਿੰਦੇ ਉਹਨੂੰ 2027 ਵਿੱਚ ਕੋੜ੍ਹ ਹੋ ਜੂ। ਗੁਰਬਾਣੀ ਵਿੱਚ ਵਰ ਤੇ ਸ਼ਰਾਪ ਦੀ ਕਦੇ ਗੱਲ ਨਹੀਂ ਕੀਤੀ ਗਈ ਤੇ ਨਾ ਹੀ ਕੋਈ ਨਰਕ ਤੇ ਸਵਰਗ ਦੀ ਗੱਲ ਹੈ। ਹਾਂ, ਇਹ ਵਿਸ਼ਾ ਵੱਖਰਾ ਹੈ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਬੰਦਾ ਮੰਨਦਾ ਹੈ, ਉਹਦੇ ਲਈ ਇਹ ਜਿਹੜੀ ਜ਼ਿੰਦਗੀ ਹੈ ਮੌਜੂਦਾ ਆਹ ਸਮੇਂ ਦੇ ਵਿੱਚ, ਇਹਦੇ ਵਿੱਚ ਨਰਕ ਤੇ ਸਵਰਗ ਹੈਗਾ। ਨਰਕ ਬਣਾਉਣਾ ਆਪਣੀ ਜ਼ਿੰਦਗੀ ਨੂੰ ਤੁਹਾਡੇ ਤੇ ਡਿਪੈਂਡ ਕਰਦਾ ਹੈ, ਸਵਰਗ ਬਣਾਉਣਾ ਵੀ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕਬੀਰ ਸਾਹਿਬ ਨੇ ਨਰਕ ਤੇ ਸਵਰਗ ਦੋਨਾਂ ਨੂੰ ਰੱਦ ਕੀਤਾ ਹੋਇਆ।
ਮਤਲਬ ਇੱਥੇ ਨਰਕ ਤੇ ਸਵਰਗ ਤੁਹਾਡੇ ਕਰਤੂਤਾਂ ਕਰਕੇ ਹੈ, ਤੁਹਾਡੀਆਂ ਚੰਗੀਆਂ ਮਾੜੀਆਂ ਕਰਤੂਤਾਂ ਕਰਕੇ। ਨਰਕ ਤੇ ਸਵਰਗ ਦੀ ਕੋਈ ਥਾਂ ਨਹੀਂ। ਹੁਣ ਮੈਂ ਗੱਲ ਇਹ ਬਾਬੇ ਦੀ ਕਰਦਾ, ਗੁਲਾਬ ਸਿੰਘ ਇਹਦਾ ਨਾਂ ਹੈ। ਮੈਂ ਵੈਸੇ ਬੋਲਣਾ ਨਹੀਂ ਚਾਹੁੰਦਾ ਸੀ। ਇਹਨੇ ਪਹਿਲਾਂ ਮੈਰਿਜ ਕੀਤੀ, ਕਲਾਕਾਰ ਬੁਲਾਏ ਉੱਥੇ, ਹਾਲਾਂਕਿ ਉਹ ਗੁਰਸਿੱਖ ਦਾ ਵਿਸ਼ਾ ਹੀ ਨਹੀਂ ਹੈਗਾ। ਉੱਦਾਂ ਕੋਈ ਆਮ ਵਿਆਹਾਂ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਸਿੰਗਰ ਆਉਂਦੇ ਨੇ, ਜਾਣ, ਆਪਾਂ ਕੀ ਲੈਣਾ। ਪਰ ਇੱਕ ਪ੍ਰਚਾਰਕ ਦੇ ਵਿਆਹ ਤੇ ਸਿੰਗਰ ਆ ਕੇ ਗਾਉਣ, ਇੱਕ ਅਖਾੜੇ ਲੱਗਣ, ਇਹ ਵੀ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਸੀ। ਚਲੋ ਕੋਈ ਨਹੀਂ, ਭਾਈਚਾਰਕ ਸਾਂਝ ਹੁੰਦੀ ਹੈ, ਉਹ ਵੀ ਆਪਾਂ ਮਾਫ ਕਰ ਦਿੰਦੇ ਹਾਂ। ਪਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਤੁਸੀਂ, ਉਹ ਮੁੰਡਾ ਕਹਿੰਦਾ ਜੀ ਗੋਰਖਨਾਥ ਦੀ ਕੋਈ ਸਾਖੀ ਸੁਣਾ ਰਿਹਾ ਸੀ। ਪਹਿਲੀ ਗੱਲ ਤਾਂ ਇਹਨਾਂ ਨੂੰ ਕਤੀੜਾਂ ਨੂੰ ਪੁੱਛੋ ਵੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਬਾਣੀ ਜਿਹੜੀ ਹੈ, ਭਾਵ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਉਹਦੀ ਵਿਚਾਰ ਨਹੀਂ ਤੁਸੀਂ ਕਰਦੇ। ਗੋਰਖਨਾਥ ਤੁਸੀਂ ਅੰਬ ਲੈਣੇ। ਫਿਰ ਮੈਂ ਉਹ ਮੁੰਡੇ ਨੂੰ ਵੀ ਕਹਿ ਦਿੰਦਾ, ਹੋਰ ਜਿਹੜੇ ਇਹਨਾਂ ਲੋਕਾਂ ਨੂੰ ਬੁਲਾਉਂਦੇ ਆ ਗੁਲਾਬ ਸਿੰਘ ਵਰਗਿਆਂ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣੇ ਪਿੰਡ ਦਾ ਤੁਹਾਡੇ ਗ੍ਰੰਥੀ ਰੱਖਿਆ ਹੋਇਆ, ਉਹਦੀ ਤਨਖਾਹ ਵਧੀਆ ਉਹਨੂੰ ਦਿਓ ਯਾਰ, ਉਹ ਤੋਂ ਕੀਰਤਨ ਸੁਣੋ, ਉਹ ਵੀ ਬਾਣੀ ਦੀ ਵਿਚਾਰ ਕਰ ਸਕਦਾ, ਇਹਨਾਂ ਨੂੰ ਵਧੀਆ ਕਰ ਸਕਦਾ। ਬਹੁਤੇ ਪਿੰਡਾਂ ਵਿੱਚ ਗ੍ਰੰਥੀ ਜਿਹੜੇ ਨੇ ਨਾ, ਵਧੀਆ ਸ਼ਬਦ ਦੀ ਵਿਚਾਰ ਕਰਦੇ ਆ। ਇਹਨਾਂ ਕੋਲੇ ਕੱਖ ਨਹੀਂ, ਚਾਰ ਸੁਰਾਂ ਤੇ ਦੋ ਸ਼ਬਦ ਗਾ ਜਾਂਦੇ ਨੇ, ਉਹ ਵੀ ਗਾਣੇ ਨਹੀਂ ਤਰ ਜਾਂਦੇ ਤੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ, ਵਾਹ ਵਾਹ ਹੋ ਜਾਂਦੀ ਹੈ, ਹੋਰ ਕੁਛ ਨਹੀਂ ਇਹਨਾਂ ਕੋਲੇ। ਇਹ ਬਾਬਾ ਗੁਲਾਬ ਸਿੰਘ ਜਿਹੜਾ ਨਾ, ਇੱਕ ਵਾਰੀ ਨਿਹੰਗ ਸਿੰਘ ਇਹਦਾ ਪੈਰ ਵੱਢਣ ਲੱਗੇ ਸੀ, ਇਹਨੇ ਕੋਈ ਗਲਤੀ ਕੀਤੀ ਸੀ। ਤੇ ਉਦੋਂ ਬਾਅਦ ਦੇ ਵਿੱਚ ਹੀ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਚਿੱਟੀ ਸਿਉਂਕ, ਮੈਂ ਇਹ ਕਹੂੰਗਾ, ਇਹ ਇਹਦੇ ਹੱਕ ਵਿੱਚ ਆ ਗਿਆ ਸੀ ਜਦੋਂ ਉਹ ਕੁੜੀ ਦਾ ਕੋਈ ਰੌਲਾ ਪਿਆ ਸੀ, ਉਦੋਂ ਵੀ ਮੈਂ ਇਹਦੀ ਰੀਲ ਬਣਾਈ ਸੀ। ਜਾਣੀ ਕਿ ਇਹ ਪ੍ਰਚਾਰਕ ਨਹੀਂ ਹੈਗੇ, ਇਹਨਾਂ ਦੇ ਧੰਦੇ ਚੱਲਦੇ ਨੇ। ਪੰਜਾਬ ਦੇ ਲੋਕੋ, ਜੇ ਤੁਸੀਂ ਸਿੱਖੀ ਕਮਾਉਣੀ ਹੈ ਨਾ, ਜੇ ਤੁਸੀਂ ਕਹਿੰਦੇ ਹੋ ਅਸੀਂ ਰੱਬ ਦੀ ਗੱਲ ਕਰਨੀ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਖੁਦ ਪੜ੍ਹੋ। ਜਿਹੜੇ ਤੁਹਾਡੇ ਗ੍ਰੰਥੀ ਰੱਖੇ ਨੇ, ਉਹਨਾਂ ਦੇ ਕੋਲੋਂ ਕਥਾ ਕੀਰਤਨ ਕਰਵਾ ਲਿਆ ਕਰੋ, ਨਾ ਇਹਨਾਂ ਲੋਕਾਂ ਨੂੰ ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਦੇ ਕੇ ਬਰਬਾਦ ਕਰੋ। ਕੁਛ ਨਹੀਂ ਇਹਨਾਂ ਦੇ ਪੱਲੇ। ਜਿਹੜਾ ਵੀ ਕਹਿੰਦਾ ਨਾ ਕਿ ਤੈਨੂੰ ਕੋਹੜ ਹੋ ਜੂ, ਭਾਵੇਂ ਗੁਲਾਬ ਸਿੰਘ ਕਹਿੰਦਾ, ਭਾਵੇਂ ਕੋਈ ਹੋਰ ਕਹਿੰਦਾ, ਇਹਨਾਂ ਨੂੰ ਜੁੱਤੀਆਂ ਦੀ ਘਾਟ ਹੈ। ਮੰਨ ਲਓ ਗੱਲ, ਤੁਹਾਡੇ ਕੋਲੇ ਕੋਈ ਇਹੋ ਜਿਹੀ ਸ਼ਕਤੀ ਹੈਗੀ ਹੈ, ਕੋਈ ਪਾਵਰ ਹੈਗੀ ਹੈ, ਮੈਂ ਹਰ ਵਕਤ ਤੁਹਾਡੇ ਖਿਲਾਫ ਬੋਲਦਾ, ਤੁਹਾਡੇ ਪਖੰਡੀਆਂ ਦੀਆਂ ਜਿਹੜੀਆਂ ਕਰਤੂਤਾਂ ਨਸ਼ਰ ਕਰਦਾ, ਮੈਨੂੰ ਕਰ ਦਿਓ ਜਿਹੜਾ ਕੋਹੜ ਕਰਨਾ। ਇਹ ਗੱਲ ਇਹਨੂੰ ਕਤੀੜ ਨੂੰ ਕਹਿਣਾ ਚਾਹੁੰਦਾ, ਗੁਲਾਬ ਸਿੰਘ ਨੂੰ, ਸੁਣ ਲਈਂ ਧਿਆਨ ਦੇ ਨਾਲ। ਤੂੰ ਇਹ ਕਿਹਾ ਕਿ 2027 ਚ ਕੋਹੜ ਹੋ ਜੂ, ਜੇ 2027 ਚ ਕੋਹੜ ਨਾ ਹੋਇਆ, ਫਿਰ ਤੇਰੇ ਵੜ ਕੇ ਛਿੱਤਰ ਫੇਰਾਂਗੇ।
ਮੈਂ ਕਹਿਣਾ ਕਿ ਕੋਈ ਸ਼ਕਤੀ ਨਹੀਂ, ਜਿਵੇਂ ਤੁਸੀਂ ਗੱਪਾਂ ਮਾਰਦੇ ਹੋ। ਉਹ ਕਿਹੜਾ ਰੱਬ ਹੈ ਜਿਹੜਾ ਕੋੜ੍ਹ ਕਰ ਦੂਗਾ? ਰੱਬ ਕਿਸੇ ਨੂੰ ਕੋੜ੍ਹ ਕਰਦਾ ਫਿਰਦਾ? ਜਿਹੜਾ ਰੱਬ ਕੋੜ੍ਹ ਕਰਦਾ ਹੈ ਨਾ, ਕਿਸੇ ਨੂੰ ਕੋੜ੍ਹ ਦਾ ਰੋਗ ਲਾਉਂਦਾ ਹੈ, ਉਹ ਰੱਬ ਨੂੰ ਮਾੜਾ ਮੇਰੇ ਵੱਲ ਭੇਜੋ, ਫੜ ਕੇ ਬੰਨ੍ਹ ਕੇ ਕੁੱਟੂ ਉਸ ਰੱਬ ਨੂੰ। ਕਿਹੜਾ ਰੱਬ ਹੈ ਦੱਸੋ ਮੈਨੂੰ? ਉਹ ਰੱਬ ਤੁਸੀਂ ਹੋ ਹਰਾਮਖੋਰੋ। ਜਿਹੜਾ ਬਾਬੇ ਨਾਨਕ ਨੇ ਰੱਬ ਦੱਸਿਆ ਨਾ, ਉਹ ਬੰਦੇ ਦੀ ਅਕਲ, ਉਹ ਬੰਦੇ ਦੀ ਸੋਚ, ਉਹ ਬੰਦੇ ਦੀ ਵਿਚਾਰ ਹੈ, ਵਧੀਆ ਕਰਮ ਨੇ, ਵਧੀਆ ਕਿਰਦਾਰ ਹੈ, ਉਹ ਰੱਬ ਦੀ ਗੱਲ ਕੀਤੀ ਹੈ ਬਾਬੇ ਨਾਨਕ ਨੇ। ਤੇ ਜਿਹੜਾ ਰੱਬ ਕੋੜ੍ਹ ਕਰਦਾ ਹੈ ਨਾ, ਉਹ ਰੱਬ ਬਾਬੇ ਨਾਨਕ ਦਾ ਰੱਬ ਨਹੀਂ, ਉਹ ਤੁਹਾਡਾ ਰੱਬ ਹੈ। ਤੁਸੀਂ ਸਮਝਦੇ ਹੋ ਵੀ ਅਸੀਂ ਰੱਬ ਹਾਂ। ਤੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਬਕਵਾਸ ਕਰੀ ਜਾਂਦਾ, ਕੋੜ੍ਹ ਹੋ ਜੂ, ਜੇ ਨਾ ਹੋਇਆ ਫਿਰ? ਤੂੰ ਮੇਰੇ ਲਈ ਅਰਦਾਸ ਕਰ ਦੇ। ਮੈਂ ਗੁਰੂ ਗ੍ਰੰਥ ਸਾਹਿਬ ਦੀ ਕਸਮ ਪਾ ਕੇ ਤੈਨੂੰ ਬੁਲਾਇਆ। ਇਹ ਹਰਾਮਖੋਰ ਬੋਲਣਾ ਨਹੀਂ ਚਾਹੁੰਦਾ ਸੀ, ਇਹ ਬੋਲਣਾ ਬੰਦ ਹੀ ਨਹੀਂ ਹੋਇਆ, ਚਰ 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 ਕਰੀ ਗਿਆ, ਬੋਲਣ ਨਹੀਂ ਦਿੰਦਾ ਸੀ ਮੈਨੂੰ। ਜਦੋਂ ਮੈਂ ਕਸਮ ਪਾਈ, ਮੈਂ ਕਿਹਾ ਮੈਂ ਤੇਰੇ ਖਿਲਾਫ ਨਹੀਂ ਬੋਲਦਾ, ਮੈਂ ਤੇਰੇ ਹੱਕ ਵਿੱਚ ਬੋਲੂੰ, ਉਦੋਂ ਇਹਨੇ ਗੱਲ ਸੁਣੀ। ਹੁਣ ਮੈਂ ਕਸਮ ਪਾਈ ਹੈ ਨਾ ਹਰਾਮਖੋਰਾ, ਮੈਨੂੰ ਕਰਾ ਦੇ ਕੋੜ੍ਹ, ਕਰ ਦੇ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਦੇਖਦੇ ਹਾਂ ਫਿਰ ਕੋੜ੍ਹ ਹੁੰਦਾ ਕਿ ਨਹੀਂ ਹੁੰਦਾ। ਲਾਓ ਜ਼ੋਰ ਜਿਹਨੇ ਲਾਉਣਾ। ਕਿਉਂ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਹੋ? ਕਿਉਂ ਡਰ ਪਾਇਆ ਹੋਇਆ ਲੋਕਾਂ ਨੂੰ? ਮੈਂ ਇੱਕ ਬੇਨਤੀ ਕਰਦਾ, ਜਿਹੜੇ ਬੰਦੇ ਬਾਣੀ ਪੜ੍ਹਦੇ ਉਹਨਾਂ ਨੂੰ ਬੇਨਤੀ ਹੈ, ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਨਾ ਲੋਕਾਂ ਨੂੰ ਡਰਾਓ। ਜਿਹੜੇ ਬੰਦੇ ਰੱਬ ਦੇ ਨਾਂ ਤੇ ਡਰਦੇ ਨੇ ਨਾ, ਉਹ ਸਿਰੇ ਦੇ ਬੇਵਕੂਫ। ਜਿਹੜੇ ਬੰਦੇ ਧਰਮ ਦੇ ਨਾਂ ਤੇ, ਕੌਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਡਰਦੇ ਨੇ ਨਾ, ਉਹ ਸਿਰੇ ਦੇ ਬੇਵਕੂਫ ਬੰਦੇ ਆ। ਮੈਂ ਤੁਹਾਡੇ ਸਾਹਮਣੇ ਬੈਠਾ, ਜਿਹੜੀ ਸ਼ਕਤੀ ਤੁਹਾਡੇ ਕੋਲੇ ਹੈਗੀ ਆ, ਵਰ ਸਰਾਪ ਜਿਹੜਾ ਹੈਗਾ, ਮੇਰੇ ਵੱਲ ਛੱਡ ਦਿਓ। ਮੇਰੀ ਜ਼ਬਾਨ ਬੋਲਣਾ ਬੰਦ ਕਰ ਦੇਵੇ, ਮੈਨੂੰ ਕੋੜ੍ਹ ਹੋ ਜਾਵੇ, ਲਾ ਦਿਓ ਜਿਹੜਾ ਰੋਗ ਲਾਉਣਾ। ਗੁਲਾਬ ਸਿੰਘ ਚੇਤੇ ਰੱਖੀਂ, ਜੇ ਕਿਤੇ ਮੈਨੂੰ ਮਿਲ ਗਿਆ ਨਾ, ਜਿੱਥੇ ਵੀ ਮਿਲ ਗਿਆ, ਤੇਰੀ ਬਹਿ ਕੇ ਕਲਾਸ ਲਾਊਂ ਤੇ ਨਾਲੇ ਫੇਰੂੰ ਛਿੱਤਰ, ਨਾਲੇ ਤੈਨੂੰ ਕੁਝ ਬਾਣੀ ਵਿੱਚੋਂ ਸਵਾਲ ਕਰੂੰ, ਫਿਰ ਦੱਸੀਂ ਮੈਨੂੰ। ਤੂੰ ਇੱਕ ਮਾਂ ਦਾ ਗਾਣਾ ਗਾਤਾ, ਇੱਕ ਦੋ ਹੋਰ ਗਾਤੇ, ਠੀਕ ਹੈ, ਲੋਕਾਂ ਨੇ ਸੁਣ ਲਿਆ ਤੈਨੂੰ, ਫੇਮਸ ਹੋ ਗਿਆ, ਤੇ ਤੁਸੀਂ ਹੁਣ ਇਹ ਕਰਤੂਤਾਂ ਕਰੋਗੇ? ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਜਿੱਥੇ ਮਰਜ਼ੀ ਬੈਠ ਕੇ ਗੱਲ ਕਰੀਂ, ਜੇ ਗੁਰਬਾਣੀ ਵਿੱਚ ਨਰਕ ਤੇ ਸਵਰਗ ਦੀ ਗੱਲ ਹੋਵੇ, ਜੇ ਗੁਰਬਾਣੀ ਵਿੱਚ ਵਰ ਤੇ ਸ਼ਰਾਪ ਦੀ ਗੱਲ ਹੋਵੇ, ਲੋਕੋ ਨਾ ਡਰੋ ਇਹਨਾਂ ਤੋਂ, ਨਾ ਸੱਦੋ ਇਹਨਾਂ ਨੂੰ, ਇਹਨਾਂ ਦੀਆਂ ਦੁਕਾਨਾਂ ਚੱਲਦੀਆਂ ਨੇ। ਖੁਦ ਬਾਣੀ ਪੜ੍ਹ ਲਓ, ਆ ਜੀਵਨ ਜਾਂਚ ਹੈ ਬਾਣੀ, ਨਰਕ ਸਵਰਗ ਤੁਹਾਡੇ ਹੱਥ ਵਿੱਚ ਹੈ, ਉਹ ਵੀ ਆ ਜ਼ਿੰਦਗੀ ਦੇ ਵਿੱਚ ਹੈ। ਅੱਗੇ ਪਿੱਛੇ ਕੀ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ, ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਮੈਂ ਇਕੱਲੇ ਇਹਨੂੰ ਨਹੀਂ ਕਹਿੰਦਾ, ਜਿਹੜੇ ਵੀ ਪ੍ਰਚਾਰਕ ਨੇ ਇੱਕ ਵੀ ਸ਼ਬਦ ਕੱਢ ਕੇ ਦਿਖਾ ਦਿਓ ਬਾਣੀ ਵਿੱਚੋਂ ਵੀ ਇੱਥੇ ਗੁਰੂ ਪਾਤਸ਼ਾਹ ਨੇ ਸ਼ਰਾਪ ਦੀ ਗੱਲ ਕੀਤੀ, ਇੱਥੇ ਵਰ ਦੀ ਗੱਲ ਕੀਤੀ, ਇੱਥੇ ਕੋੜ੍ਹ ਦੀ ਗੱਲ ਕੀਤੀ, ਇੱਥੇ ਨਰਕ ਤੇ ਸਵਰਗ ਦੀ ਗੱਲ ਕੀਤੀ। ਦੱਸ ਦਿਓ ਮੈਨੂੰ ਇੱਕ ਵੀ ਸ਼ਬਦ ਕੱਢ ਕੇ। ਜੇ ਨਹੀਂ ਹੈਗਾ ਗੁਰਬਾਣੀ ਵਿੱਚ ਇਹ ਕੁਛ, ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਇਹ ਸਿਰੇ ਦਾ ਕਤੀੜ ਹੈ ਬਾਬਾ ਗੁਲਾਬ। ਤੇ ਇਹਦੇ ਨਾਲ ਖੱਚ ਹੋਰ ਸੀ ਅੰਮ੍ਰਿਤਪਾਲ ਮਹਿਰੋਂ, ਜਦੋਂ ਕੁੜੀ ਦਾ ਕੇਸ ਪੈਂਦਾ ਸੀ, ਉਹ ਤੇ ਚਰਚਾ ਹੋਈ, ਉਦੋਂ ਉਹ ਇਹਦੇ ਨਾਲ ਆ ਕੇ ਖੜ ਗਿਆ ਸੀ। ਸ਼ਰਮ ਨਹੀਂ ਆਉਂਦੀ ਸਾਨੂੰ, ਲੋਕਾਂ ਨੂੰ ਡਰਾ ਰਹੇ ਧਰਮ ਦੇ ਨਾਂ ਤੇ ਯਾਰ। ਉਹ ਮੁੰਡੇ ਨੂੰ ਬੇਨਤੀ ਹੈ, ਬਰਿੰਦਰ ਕੁਮਾਰ ਪੜ੍ਹਿਆ ਲਿਖਿਆ, ਉਹ ਪੰਜਾਬੀ ਦੀ ਐਮਏ ਕੀਤੀ ਹੈ ਉਹਨੇ, ਉਹਨੂੰ ਬੇਨਤੀ ਹੈ ਨਾ ਡਰਿਆ ਕਰੋ ਤੇ ਛਿੱਤਰ ਕਿਉਂ ਨਾ ਫੇਰਿਆ ਫੜ ਕੇ ਇਹਦੇ। ਇਹ ਬੇਨਤੀ ਪ੍ਰਵਾਨ ਕਰਿਓ। ਜਿਨ੍ਹਾਂ ਕੋਲੇ ਵੀ ਗੈਬੀ ਸ਼ਕਤੀ ਹੈਗੀ ਆ ਨਾ, ਜਿਨ੍ਹਾਂ ਕੋਲੇ ਇਹ ਕੋੜ੍ਹ ਕਰਨ ਵਾਲਾ ਰੱਬ ਹੈਗਾ ਨਾ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਜਿੰਨੀਆਂ ਕਤੀੜਾਂ ਭੌਂਕਦੀਆਂ ਨੇ ਵੀ ਮੇਰੇ ਵੱਲ ਨੂੰ ਕਰ ਦਿਓ ਸ਼ਕਤੀ, ਉਹ ਦੇਖਦਾ ਤੁਹਾਡਾ ਰੱਬ ਜੇ ਕਿੱਕਰ ਨਾ ਬੰਨ੍ਹ ਕੇ ਨਾ ਕੁੱਟੀਏ ਇਹੋ ਜਿਹੇ ਰੱਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।